ਤੁਸੀਂ ਬਣਾਓ ਆਪਣਾ ਕੁਰੀਕੁਲਮ, ਉਹਦੇ ਵਿੱਚ ਲਿਖੋ ਤੁਹਾਡਾ ਹੁਨਰ, ਲਾਓ ਉੱਤੇ ਫੋਟੋ ਤੇ ਭੇਜ ਦਿਓ ਪੰਜਾਬ ਟੂ spain ਤੇ।
ਜੀ। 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 ਜੇਕਰ ਤੁਸੀਂ ਕੰਸਟਰਕਸ਼ਨ ਦੇ ਮਾਹਿਰ ਹੋ ਜਾਂ ਫਿਰ ਹੱਥ ਦੇ ਕਾਰੀਗਰ ਹੋ, ਮਿਸਤਰੀ ਹੋ, ਪਲੰਬਰ ਹੋ, ਜਾਂ ਤੁਹਾਨੂੰ ਕੋਈ ਵੀ ਇਹੋ ਜਿਹਾ ਕੰਮ ਆਉਂਦਾ ਹੈ ਜਿਹੜਾ ਤੁਸੀਂ ਕਰ ਸਕਦੇ ਹੋ,
ਜੇ ਤੁਹਾਡਾ ਬੱਚਾ ਉਮਰ ਕਾਫੀ ਹੁੰਦੀ ਆ ਤੇ ਤੁਸੀਂ ਉਹਦਾ ਵਿਆਹ spain ਦੇ ਵਿੱਚ ਕਰਨਾ ਚਾਹੁੰਦੇ ਹੋ ਤੇ
ਕੰਮ ਦੇ ਬਾਰੇ, ਜਿਹੜੇ ਬੰਦੇ ਕੱਚੇ ਹਨ ਜਾਂ ਬੰਦੇ ਪੱਕੇ ਹਨ ਜਿਨ੍ਹਾਂ ਨੂੰ ਕੰਮ ਦੀ ਜ਼ਰੂਰਤ ਹੈ, ਅਸੀਂ ਤੁਹਾਡੀ ਕਰਾਂਗੇ ਹੈਲਪ।
ਉਹੀ ਬੰਦੇ ਫੋਨ ਕਰਨ ਜਿਹੜੇ ਬੰਦੇ ਕੰਮ ਤੇ ਜਾ ਸਕਣ।
ਸਵਾਗਤ ਕਰਦੇ ਹਾਂ ਜੀ ਅੱਜ ਦੇ labour ਪ੍ਰੋਗਰਾਮ ਦੇ ਵਿੱਚ। ਇਹ ਸਾਡਾ ਪਹਿਲਾ ਐਪੀਸੋਡ ਹੈ ਤੇ ਅੱਜ ਅਮਰੀਕ ਭਾਜੀ ਲੈ ਕੇ ਆਏ ਨੇ ਕੁਝ ਤੁਹਾਡੇ ਲਈ ਕੰਮ ਕਰ, ਤੇ ਉਹਨਾਂ ਦੀ ਲਿਸਟ ਭਾਜੀ ਹੁਣੀ ਦੱਸਣਗੇ। ਭਾਜੀ,
ਸਭ ਤੋਂ ਪਹਿਲਾਂ ਤਾਂ ਜੀ ਆਇਆਂ ਆਖਦੇ ਆ ਤੁਹਾਡਾ, ਪੰਜਾਬ ਟੂ spain ਦੇਖ ਰਿਹਾ ਇਸ ਚੈਨਲ ਦੇ ਉੱਤੇ, ਤੇ ਅੱਜ ਤੁਹਾਨੂੰ ਦੱਸਦੇ ਆ ਜਿਹੜੇ ਆ ਲੋਕਾਂ ਨੂੰ ਬੰਦਿਆਂ ਦੀ ਜ਼ਰੂਰਤ ਆ।
ਜੀ।
ਸਾਡੇ ਕੋਲ ਇੱਕ ਲਿਸਟ ਬਣ ਚੁੱਕੀ ਆ ਡੇਢ ਦੋ ਸੌ ਭੈਣ ਭਰਾਵਾਂ ਦੀ।
ਜੀ।
ਉਹਨਾਂ ਦੇ ਵਿੱਚ ਹੁਨਰ ਵਾਲੇ ਵੀਰ ਵੀ ਆ, ਉਹਨਾਂ ਦੇ ਵਿੱਚ ਕੰਸਟਰਕਸ਼ਨ ਵਾਲੇ ਵੀਰ ਵੀ ਆ, ਪਲੰਬਰ ਵੀ ਆ, ਟਾਈਲਾਂ ਵੀ ਲਾ ਲੈਂਦੇ ਨੇ, ਮਿਸਤਰੀ ਦਾ ਕੰਮ ਵੀ ਜਾਣਦੇ ਨੇ, ਲੱਕੜ ਦਾ ਕੰਮ ਵੀ ਜਾਣਦੇ ਨੇ, ਤੇ ਸਾਨੂੰ ਜ਼ਰੂਰਤ ਆ ਕੁਝ ਕੁੱਕਾਂ ਦੀ ਵੀ।
ਜੀ। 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 ਜੀ।
ਕੁਝ ਰੈਸਟੋਰੈਂਟ ਆ ਜਿਨ੍ਹਾਂ ਨੂੰ ਸ਼ੈਫ ਚਾਹੀਦੇ ਨੇ, ਜਿੱਥੇ ਸਭ ਤੋਂ ਪਹਿਲਾਂ ਤੇ ਪਲਮਾ ਦੀ ਮਜੁਰਕਾ ਦੇ ਵਿੱਚ ਇੱਕ ਸਾਨੂੰ ਸ਼ੈਫ ਚਾਹੀਦਾ ਪ੍ਰੋਫੈਸ਼ਨਲ, ਵੇਟਰ ਚਾਹੀਦੇ ਪ੍ਰੋਫੈਸ਼ਨਲ, ਤੇ ਲੈਂਗੁਏਜ ਭਾਸ਼ਾਵਾਂ ਜਿਹੜੀਆਂ ਵੀ ਤੁਹਾਨੂੰ ਆਉਂਦੀਆਂ ਆ, ਤੁਸੀਂ ਸਾਡੇ Telegram ਗਰੁੱਪ ਦੇ ਵਿੱਚ ਜੁੜ ਕੇ ਆਪਣੀ ਬਾਰੇ ਦੱਸੋ।
ਜੀ।
ਤੇ ਜਿਹੜੇ ਕੰਮਕਾਰ ਰੈਸਟੋਰੈਂਟ ਵਾਲੇ ਆ ਜਾਂ ਜਿਹੜੇ ਬਿਜ਼ਨਸਮੈਨ ਆ ਜਿਨ੍ਹਾਂ ਦੇ ਅੰਪਰੇਸੇ ਕੰਪਨੀਆਂ ਬਣਾਈਆਂ ਹੋਈਆਂ ਆ, ਉਹ ਵੀ ਦੱਸਣ ਕਿ ਤੁਹਾਨੂੰ ਕਿਹੜੇ ਕੈਟਾਗਰੀ ਦਾ ਕਿਹੜਾ ਬੰਦਾ ਚਾਹੀਦਾ ਆ, ਕਿ ਤੁਸੀਂ ਸਾਡੇ ਨਾਲ ਪੰਜਾਬ ਟੂ spain ਦੇ ਉੱਤੇ ਸੰਪਰਕ ਕਰਕੇ ਅਸੀਂ ਤੁਹਾਨੂੰ ਤੁਹਾਡੀ ਕੈਟਾਗਰੀ ਦਾ ਤੁਹਾਨੂੰ ਬੰਦਾ ਲੱਭ ਕੇ ਦੇਵਾਂਗੇ ਤੇ ਉਹਦਾ ਬਕਾਇਦਾ ਅਸੀਂ ਜਿਹੜੀ ਆ ਉਹਦੇ ਕੋਰੀਕੁਲਮ ਲੈ ਕੇ ਤੁਹਾਡੇ ਤੱਕ ਪਹੁੰਚਦੇ ਕਰਾਂਗੇ।
ਸਮ
ਜਿਹੜੇ ਤਾਂ ਹੁਣ ਭੈਣ ਭਰਾ ਸਾਹਿਲ ਕੰਮ ਨਹੀਂ ਕਰਦੇ, ਜਿਹੜੇ ਨਹੀਂ ਕੰਮ ਕਰਦੇ, ਹੁਣ ਵਿਹਲੇ ਬੈਠੇ ਆ, ਕੰਮ ਲੱਭਦਾ ਨਹੀਂ, ਹੱਥ ਤੇ ਹੱਥ ਧਰ ਕੇ ਕੁਝ ਨਹੀਂ ਮਿਲਣਾ।
ਜੀ। ਹੂੰ ਹੂੰ
ਤੁਸੀਂ ਬਣਾਓ ਆਪਣਾ ਕੁਰੀਕੁਲਮ, ਉਹਦੇ ਵਿੱਚ ਲਿਖੋ ਤੁਹਾਡਾ ਹੁਨਰ, ਲਾਓ ਉੱਤੇ ਫੋਟੋ ਤੇ ਭੇਜ ਦਿਓ ਪੰਜਾਬ ਟੂ spain ਤੇ।
ਜੀ। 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 ਜੀ ਹਾਂਜੀ।
ਤੇ ਸਾਨੂੰ Telegram ਤੇ ਤੁਸੀਂ ਭੇਜ ਦੇਣਾ ਤੇ ਅਸੀਂ ਤੁਹਾਡਾ ਲਿਸਟ ਦੇ ਵਿੱਚ ਨਾਂ ਐਡ ਕਰ ਲੈਣਾ, ਤੇ ਜਿਹੜੇ ਬੰਦਿਆਂ ਨੂੰ ਬੰਦਿਆਂ ਦੀ ਜ਼ਰੂਰਤ ਆ ਉਹਨਾਂ ਦਾ ਵੀ ਅਸੀਂ ਕਰ ਲੈਣਾ।
ਜੀ।
ਇਹੀ ਹੁੰਦਾ ਆ ਇੱਕ ਦੂਸਰੇ ਦਾ ਸਹਾਰਾ ਯੂਰਪ ਦੇ ਵਿੱਚ।
ਜੀ।
ਜੇ ਤੁਹਾਨੂੰ ਦੂਜੀ ਗੱਲ ਹੈ, ਜੇ ਕੋਈ ਮੇਰਾ ਵੀਰ ਭਰਾ ਕਮਰਾ ਚਾਹੀਦਾ ਕਿਸੇ ਨੂੰ ਰਹਿਣ ਵਾਸਤੇ ਬਾਰਸਲੋਨਾ ਦੇ ਵਿੱਚ, ਜਰੋਨੇ ਦੇ ਵਿੱਚ, ਹੋਰਾਂ ਸ਼ਹਿਰਾਂ ਦੇ ਵਿੱਚ, ਉਹ ਵੀ ਤੁਸੀਂ ਦੱਸ ਦਿਓ।
ਜੀ। ਹੂੰ ਹੂੰ
ਤੇ ਜਿਹੜੇ ਬੰਦਿਆਂ ਨੂੰ ਘਰ ਵਿੱਚ ਕਿਸੇ ਨੂੰ ਰੱਖਣਾ ਆ ਜਾਂ ਘਰ ਕਮਰਾ ਕਿਰਾਏ ਤੇ ਦੇਣਾ ਆ, ਤੁਹਾਡਾ ਕਿਰਾਇਆ ਨਹੀਂ ਦੇ ਹੁੰਦਾ, ਕਿਰਾਇਆ ਜ਼ਿਆਦਾ ਆ, ਤੁਸੀਂ ਰੂਮ ਪਾਰਟਨਰ ਰੱਖਣਾ, ਉਹਦਾ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਜੀ ਜੀ ਜਿੱਦਾਂ ਕਿ ਭਾਈ ਉਹਨਾਂ ਨੇ ਦੱਸਿਆ ਕਿ ਜੇਕਰ ਤੁਸੀਂ ਕੰਸਟਰਕਸ਼ਨ ਦੇ ਮਾਹਰ ਹੋ ਜਾਂ ਫਿਰ ਹੱਥ ਦੇ ਕਾਰੀਗਰ ਹੋ, ਮਿਸਤਰੀ ਹੋ, ਪਲੰਬਰ ਹੋ, ਜਾਂ ਤੁਹਾਨੂੰ ਕੋਈ ਵੀ ਇਹੋ ਜਿਹਾ ਕੰਮ ਆਉਂਦਾ ਹੈ ਜਿਹੜਾ ਤੁਸੀਂ ਕਰ ਸਕਦੇ ਹੋ, ਤੇ ਤੁਸੀਂ ਭਾਜੀ ਹੁਣਾਂ ਦੇ ਨਾਲ ਜਾਂ ਸਾਡੇ Telegram ਦੇ ਲਿੰਕ ਉੱਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਸਾਨੂੰ ਤੁਸੀਂ ਆਪਣਾ ਐਕਸਪੀਰੀਅੰਸ ਉੱਥੇ ਲਿਖ ਸਕਦੇ ਹੋ। ਤੇ ਜਦੋਂ ਵੀ ਕੋਈ ਨਾ ਕੋਈ ਵੈਕੈਂਸੀ ਵੀ ਸਾਡੇ ਕੋਲ ਅਵੇਲੇਬਲ ਹੋਵੇਗੀ, ਅਸੀਂ ਤੁਹਾਡੇ ਨਾਲ ਡਾਇਰੈਕਟ ਕੰਟੈਕਟ ਕਰਾਂਗੇ ਜਾਂ ਤੁਹਾਡਾ ਨੰਬਰ ਸਿੱਧੇ ਹੀ ਅਸੀਂ ਮਾਲਕ ਨੂੰ ਦੇਵਾਂਗੇ, ਤਾਂ ਮਾਲਕ ਤੁਹਾਡੇ ਨਾਲ ਡਾਇਰੈਕਟ ਤੁਹਾਡੇ ਨਾਲ ਕੰਟੈਕਟ ਕਰ ਲਏਗਾ ਤੇ ਤੁਹਾਨੂੰ ਕੰਮ ਤੇ ਬੁਲਾ ਲਏਗਾ।
ਹੁਣ ਸਾਡੇ ਕੋਲ ਤਾਜ਼ਾ ਤਾਜ਼ਾ ਜਿਹੜੀ ਆਈ ਆ, ਸਾਡੇ ਕੋਲ ਸ਼ੈਫ ਕੁੱਕਾਂ ਦੀ ਆਈ ਆ, ਸਾਡੇ ਕੋਲ ਡਰਾਈਵਰਾਂ ਦੀ ਆਈ ਆ।
ਜੀ।
ਜਿਹੜੇ ਡਰਾਈਵਰ ਚਾਹੀਦੇ ਆ, ਉਹੀ ਬੰਦੇ ਫੋਨ ਕਰਨ ਜਿਹੜੇ ਬੰਦੇ ਕੰਮ ਤੇ ਜਾ ਸਕਣ। ਇਹ ਨਾ ਹੋਵੇ ਕਿ ਅੱਜ ਅਸੀਂ ਕੰਮ ਤੇ ਤੇ ਕੱਲ੍ਹ ਨੂੰ ਰਾਤ ਅਸੀਂ ਮਤਲਬ ਕਿ ਪਾਰਟੀਆਂ 'ਚ ਤੇ ਪਰਸੋਂ ਨੂੰ ਅਸੀਂ ਕੰਮ ਤੇ ਨਹੀਂ ਜਾਣਾ।
ਕੰਮ ਤੇ ਨਹੀਂ ਜਾਣਾ।
ਹੁਣ ਇਸ ਤੋਂ ਬਾਅਦ ਵਿੱਚ ਅਸੀਂ ਗੱਲਬਾਤ ਕਰਦੇ ਹਾਂ, ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਆ ਜਿਹਦੇ ਵਿੱਚ ਜੇ ਤੁਹਾਡਾ ਬੱਚਾ ਉਮਰ ਕਾਫੀ ਹੁੰਦੀ ਆ ਤੇ ਤੁਸੀਂ ਉਹਦਾ ਵਿਆਹ spain ਦੇ ਵਿੱਚ ਕਰਨਾ ਚਾਹੁੰਦੇ ਹੋ ਤੇ ਤੁਸੀਂ ਕੋਈ ਰਿਸ਼ਤਾ ਲੱਭਣਾ ਚਾਹੁੰਦੇ ਹੋ ਤੇ ਤੁਹਾਡੇ ਮੁਤਾਬਕ ਦਾ ਰਿਸ਼ਤਾ ਮਿਲ ਜਾਵੇ ਤੁਹਾਨੂੰ, ਤੇ ਇਦੋਂ ਵਧੀਆ ਖੁਸ਼ੀ ਵਾਲੀ ਕਿਹੜੀ ਗੱਲ ਆ, ਨਾਲੇ ਦੋ ਸਿਰ ਜੋੜਨੇ ਤੇ ਬਹੁਤ ਵਧੀਆ ਗੱਲ ਆ।
ਜੀ ਹਾਂਜੀ।
ਤੇ ਪੰਜਾਬ ਟੂ spain ਦੇ ਉੱਤੇ ਅਸੀਂ ਕਰਾਂਗੇ ਇਹ ਪ੍ਰੋਗਰਾਮ ਤੇ ਨਾਲ ਅਸੀਂ ਸੱਦਾਂਗੇ ਤੁਹਾਨੂੰ ਉਸ ਪ੍ਰੋਗਰਾਮ ਦੇ ਉੱਤੇ, ਅਸੀਂ ਕਰਾਵਾਂਗੇ ਤੁਹਾਡੇ ਮੁਸ਼ਕਲਾਂ ਦਾ ਹੱਲ। ਤੇ ਤੁਹਾਡੇ ਬੱਚੇ ਦੀ ਉਮਰ ਜੇ ਲੰਘ ਰਹੀ ਆ ਤੇ ਤੁਹਾਨੂੰ ਕੋਈ ਰਿਸ਼ਤਾ ਚਾਹੀਦਾ ਆ, ਤੇ ਜੇ ਸਾਡੇ ਬੱਚਿਆਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਰਿਸ਼ਤੇ ਇੱਥੇ ਆਪਸ ਵਿੱਚ ਹੋਣ ਤੇ ਜਿਹੜੀ ਇੱਥੇ ਸਾਡੀ ਕਮਿਊਨਿਟੀ ਬਹੁਤ ਵੱਡੀ ਹੋ ਗਈ ਆ, ਤੇ ਇਦੋਂ ਵੱਡਾ ਕੋਈ ਪੁੰਨ ਵਾਲਾ ਕੰਮ ਵੀ ਨਹੀਂ ਹੈ ਜੀ।
ਜੀ ਹਾਂਜੀ। ਅਸੀਂ ਜਲਦੀ ਹੀ ਪ੍ਰੋਗਰਾਮ ਲੈ ਕੇ ਆ ਰਹੇ ਹਾਂ ਰਿਸ਼ਤੇ ਹੀ ਰਿਸ਼ਤੇ, ਤੇ ਜਿਸ ਤਰ੍ਹਾਂ ਕਿ ਇਹ ਸਾਡਾ ਪ੍ਰੋਗਰਾਮ ਹੈ labour ਦੇ ਉੱਤੇ, ਜਿਹਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕੰਮ ਦੇ ਬਾਰੇ, ਜਿਹੜੇ ਬੰਦੇ ਕੱਚੇ ਹਨ ਜਾਂ ਬੰਦੇ ਪੱਕੇ ਹਨ ਜਿਨ੍ਹਾਂ ਨੂੰ ਕੰਮ ਦੀ ਜ਼ਰੂਰਤ ਹੈ, ਅਸੀਂ ਤੁਹਾਡੀ ਕਰਾਂਗੇ ਹੈਲਪ।
ਇਹ ਤੋਂ ਇਲਾਵਾ ਯੂਰਪ ਦੇ ਵੱਖੋ ਵੱਖਰੇ ਦੇਸ਼, ਜਿੱਥੇ ਪੈਰਿਸ, ਫਰਾਂਸ, ਜਰਮਨ, ਉਹਦੇ ਕਈ ਸ਼ਹਿਰ ਨਾਲ ਆਸਟਰੀਆ, ਇਟਲੀ, ਪੁਰਤਗਾਲ, ਹੋਰ ਵੀ ਦੇਸ਼ਾਂ ਤੋਂ ਬਹੁਤ ਸਾਰੀਆਂ ਕਾਲਾਂ ਆਉਂਦੀਆਂ ਕਿ ਭਾਜੀ ਸਾਨੂੰ ਕੰਮ ਤੇ ਲਵਾ ਦਿਓ, ਤੇ ਜਾਂ ਬੰਦਿਆਂ ਦੇ ਕਾਲਾਂ ਆਉਂਦੀਆਂ, ਜਰਮਨ ਤੋਂ ਸਾਨੂੰ ਕਾਲਾਂ ਆਈਆਂ ਆ ਅੱਜ ਕਿ ਸਾਨੂੰ ਸ਼ੈਫ ਕੁੱਕ ਚਾਹੀਦਾ ਜਿਹਦੇ ਕੋਲੋਂ ਯੂਰਪ ਦੇ ਕਿਸੇ ਵੀ ਦੇਸ਼ ਦੇ ਪੇਪਰ ਹੋਣ ਹੋਣ ਪਰਮਾਨੈਂਟ, ਤੇ ਜੇ ਉਹ ਉਹਨਾਂ ਨਾਲ ਸੰਪਰਕ ਕਰ ਦਿੰਦੇ, ਉਹ ਪੇਪਰ ਵੀ ਚੇਂਜ ਜਰਮਨ ਦੇ ਕਰਵਾ ਦੇਣਗੇ ਤੇ ਤੁਹਾਨੂੰ ਚੰਗੀ ਸੈਲਰੀ ਵੀ ਦੇਣਗੇ, ਰਿਹਾਇਸ਼ ਦਾ ਪ੍ਰਬੰਧ ਵੀ ਕਰਕੇ ਦੇਣਗੇ।
ਜੀ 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 ਪਰਮਾਨੈਂਟ ਦਾ ਮਤਲਬ ਕੀ ਹੈ? ਜੇਕਰ ਤੁਹਾਡੇ ਕੋਲ ਪੰਜ ਸਾਲ ਦੀ ਰੈਜ਼ੀਡੈਂਸੀ ਹੈ, ਜੇਕਰ ਤੁਹਾਡੇ ਜੀ ਜੇਕਰ ਤੁਹਾਡੇ ਕੋਲ ਪੰਜ ਸਾਲ ਦੀ ਰੈਜ਼ੀਡੈਂਸੀ ਹੈ, ਜਿਹਨੂੰ ਲਾਰਗਾ ਦੁਰਾਸੀਅਨ ਕਹਿੰਦੇ ਨੇ, ਉਹ ਵਾਲੀ ਰੈਜ਼ੀਡੈਂਸੀ ਹੈ, ਉਹ ਤੁਸੀਂ ਯੂਰਪ ਦੇ ਕਿਸੇ ਵੀ ਕੋਨੇ ਵਿੱਚ ਜਾ ਕੇ ਤੁਸੀਂ ਉਸ ਨੂੰ ਕਨਵਰਟ ਕਰਵਾ ਸਕਦੇ ਹੋ।
ਲਾਰਗਾ ਦੁਰਾਸੀਅਨ।
ਜੇਕਰ ਤੁਹਾਡੇ ਕੋਲ ਉਹਦੇ ਤੋਂ ਘੱਟ ਹੈ, ਫਿਰ ਉਹ ਤੁਹਾਡੀ ਚੇਂਜ ਨਹੀਂ ਹੋਵੇਗੀ।
ਤੇ ਸਾਡੇ ਕਈ ਭਰਾ ਅਸੀਂ ਕੰਮਾਂ ਤੇ ਭੇਜੇ ਆ। ਹੁਣ ਆਸਟਰੀਆ ਤੋਂ ਕਾਲ ਸਾਨੂੰ ਆਈ ਸੀ ਤੇ ਕਈ ਸਾਨੂੰ ਕਾਲਾਂ ਜਰਮਨ ਤੋਂ ਆਈਆਂ ਸੀ, ਕੁਝ ਕਾਲਾਂ ਸਾਨੂੰ ਫਰਾਂਸ ਦੇ ਵਿੱਚੋਂ ਵੀ ਆ ਰਹੀਆਂ ਵਾ, ਜਿਹੜੇ ਉਹਨਾਂ ਨੂੰ ਕੁਝ ਕੰਸਟਰਕਸ਼ਨ ਦੇ ਕੰਮ ਵਾਸਤੇ ਬੰਦਿਆਂ ਦੀ ਜ਼ਰੂਰਤ ਆ।
ਜੀ।
ਇਦਾਂ ਹੀ ਅਸੀਂ ਤੁਹਾਡੇ ਲਈ ਯੂਰਪ ਦਾ ਚੈਨਲ ਬਣਨਾ ਚਾਹੁੰਦੇ ਹਾਂ, ਯੂਰਪ ਦੀ ਆਵਾਜ਼ ਬਣਨਾ ਚਾਹੁੰਦੇ ਹਾਂ।
ਜੀ।
ਤੁਸੀਂ ਆਪਣੇ ਮਸਲਿਆਂ ਨੂੰ ਸਾਡੇ ਤੱਕ ਲੈ ਕੇ ਆਓ ਤੇ ਅਸੀਂ ਤੁਹਾਡੇ ਮਸਲਿਆਂ ਦਾ ਕਰਦੇ ਜਾਵਾਂਗੇ ਹੱਲ। ਤੇ ਤੁਹਾਡਾ ਬੱਚਾ ਜੇ ਯੂਰਪ ਦੇ ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਵਿਆਹੁਣਾ ਆ ਜਾਂ ਕੋਈ ਕੰਮ ਆ, ਤਾਂ ਤੁਸੀਂ ਸਾਡੇ ਨਾਲ ਤਾਂ ਵੀ ਕਰ ਲਓ ਸੰਪਰਕ ਤੇ ਅਸੀਂ ਤੁਹਾਡਾ ਰਿਸ਼ਤਾ ਕਰਵਾਉਣ ਵਿੱਚ ਵੀ ਤੁਹਾਡੀ ਕਰ ਸਕਦੇ ਹਾਂ ਮਦਦ।
ਜੀ। ਸਿਰਫ ਸ਼ਰਤ ਇੱਕੋ ਹੀ ਹੈ ਕਿ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਕਰ ਦੋਗੇ ਸ਼ੇਅਰ।
ਤੇ ਸਾਰਿਆਂ ਤੱਕ ਇਹ ਖਬਰ ਪਹੁੰਚਾ ਦਿਓ ਕਿ ਪੰਜਾਬ ਤੋਂ spain ਵਾਲੇ ਆ ਗਏ ਵੀਰ ਯੂਰਪ ਵਿੱਚ।
ਜੀ, ਤੇ ਅਸੀਂ ਜਿੰਨੀ ਵੀ ਹੋ ਸਕੇ ਤੁਹਾਡੀ ਸੰਭਵ ਮਦਦ ਕਰਾਂਗੇ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ।
ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਤੁਹਾਨੂੰ ਅਗਲੇ ਸ਼ੋਅ ਦੇ ਵਿੱਚ, ਜਿਸ ਸ਼ੋਅ ਦੇ ਵਿੱਚ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਅਸੀਂ ਸਾਂਝੀਆਂ ਕਰਾਂਗੇ, ਜਿੱਦਾਂ ਪਿਛਲੇ ਦੇ ਵਿੱਚ ਅਸੀਂ ਦੱਸਿਆ ਸੀ ਕਿਵੇਂ ਘਰ ਖਰੀਦਣਾ ਆ, ਪ੍ਰਾਪਰਟੀ ਦਾ, ਤੇ ਹੋਰ ਵੀ ਇਦਾਂ ਦੀਆਂ ਇਨਫੋਰਮੇਸ਼ਨਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ।
ਜੀ। ਜੀ।
ਤਦ ਤੱਕ ਲਈ ਧੰਨਵਾਦ।